ਬਟਾਲਾ ਸ਼ਹਿਰ ਦੇ ਅੰਦਰੂਨੀ ਇਲਾਕੇ ਤੰਗ ਬਾਜ਼ਾਰ ਪਾਂਦੀਆ ਮੁਹੱਲੇ ਚੋਲਾ ਵੱਲੋਂ ਇੱਕ ਘਰ ਨੂੰ ਨਿਸ਼ਾਨਾ ਬਣਾਇਆ ਗਿਆ ਉੱਥੇ ਲੱਖਾਂ ਰੁਪਏ ਦੀ ਨਕਦੀ ਸੋਨਾ ਚਾਂਦੀ ਦੇ ਗਹਿਣੇ ਲੈ ਕੇ ਚੋਰ ਫਰਾਰ ਹੋ ਗਿਆ ਪੀੜਤ ਮਕਾਨ ਮਾਲਕ ਪਤੀ ਪਤਨੀ ਨੇ ਦੱਸਿਆ ਕਿ ਸ਼ਨੀਵਾਰ ਆਪਣੇ ਘਰ ਨੂੰ ਤਾਲੇ ਮਾਰ ਪੂਰਾ ਪਰਿਵਾਰ ਸ਼੍ਰੀ ਵੈਸ਼ਨੋ ਦੇਵ ਨਤਮਸਤਕ ਹੋਣ ਲਈ ਗਏ ਸੀ ਜਦੋਂ ਸ਼ਾਮ ਕਰੀਬ 8 ਵਜੇ ਆਪਣੇ ਘਰ ਆਏ ਤਾਂ ਘਰ ਦੇ ਮੁੱਖ ਦਰਵਾਜ਼ੇ ਤੇ ਉੱਤੇ ਤਾਲਾ ਲੱਗਾ ਸੀ ਜਿਵੇਂ ਉਹ ਬੰਦ ਕਰਕੇ ਗਏ ਹੋਏ ਸੀ ਸੋ ਦੱਸਿਏ ਕਿ ਅਤੇ ਜਦੋਂ ਹੀ ਉਹ ਅੰਦਰ ਆਏ ਤਾਂ ਘਰ ਦਾ ਸਾਮਾਨ ਖਿਲਰ ਰਿਹਾ ਸੀ ਘਰ ਦੀਆਂ ਅਲਮਾਰੀਆਂ ਤੋੜੀਆਂ ਹੋਈਆਂ ਸੀ 30 ਸਮਾਨ ਸਾਰਾ ਕੁਝ ਚੋਰੀ ਹੋ ਚੁੱਕਿਆ ਸੀ ਉਥੇ ਦੱਸਿਆ ਕਿ ਚੋਰਾਂ ਵੱਲੋਂ ਤਾਂ ਬੱਚਿਆਂ ਦੀਆਂ ਗੋਲਕਾਂ ਵੀ ਨਹੀਂ ਛੱਡੀਆਂ ਗਈਆਂ ਉਹ ਵੀ ਨਾਲ ਲੈ ਗਏ ਪਰਿਵਾਰ ਮੁਤਾਬਕ ਉਨ੍ਹਾਂ ਦਾ ਕਰੀ 35 ਲੱਖ ਰੁਪਏ ਦਾ ਨੁਕਸਾਨ ਹੋਇਆ ਮੁਕੇਸ਼ ਕੁਮਾਰ ਅਡੋੜਾ ਕੀ ਘਟਨਾ ਇਰਾਦਨਾ ਭਾਜੀ ਆਪਾਂ ਨਾ ਸ਼ਨੀਵਾਰ ਮਨੇਰੇ ਗਏ 1:30 ਵਜੇ ਵੈਸ਼ਨੋ ਦੇਵੀ ਤੇ ਹੁਣ ਸੋਮਵਾਰ ਸ਼ਾਮ ਨੂੰ 7:30 ਵਜੇ ਹੀ ਘਰ ਪਹੁੰਚੇ ਆ ਘਰ ਦਾ ਜਿਹੜਾ ਮੇਨ ਜਿਹੜਾ ਗੇਟ ਜਿਹੜਾ ਸੀਗਾ ਉਹ ਤੇ ਬੰਦ ਵਾ ਪਰ ਜਿਹੜਾ ਸਾਡਾ ਉੱਪਰਲਾ ਦਰਵਾਜ਼ਾ ਨਾ ਘਰ ਦੇ ਉੱਪਰ ਜਿਹੜਾ ਜਾ ਕੇ ਉਹ ਦਰਵਾਜ਼ਾ ਟੁੱਟਿਆ ਹੋਇਆ ਸੀਗਾ ਉਹਦੇ ਵਿੱਚੋਂ ਕਿਸੇ ਨੇ ਆ ਕੇ ਸਾਡਾ ਸਾਰਾ ਹੀ ਜੋ ਵੀ ਸਾਡਾ ਕੈਸ਼ ਸੀਗਾ ਸਾਡਾ ਸੋਨਾ ਤੇ ਜਿੰਨਾ ਵੀ ਚਾਂਦੀ ਚੁੰਦੀ ਜੋ ਵੀ ਸਾਡਾ ਸਾਰਾ ਸਮਾਨ ਸੀਗਾ ਸਾਰਾ ਕੁਝ ਲੈ ਗਏ। ਤੁਹਾਨੂੰ ਪਤਾ ਹੁਣ 7:30 ਵਜੇ ਆ ਕੇ ਲੱਗਾ ਇਹਦਾ ਬਾਰ। ਇਹਨਾਂ ਨੇ ਸਾਰਾ ਇਹ ਦੀ ਲਿਸਟ ਆਪ ਬਣਾਈ ਆ ਲਗਭਗ ਕੋਈ ਇਨਸਾਨ ਹੋਣਾ ਵਾ ਜਿਹੜਾ ਹੋਇਆ ਵਾ ਸੋਨਾ, ਚਾਂਦੀ ਤੇ ਜਿਹੜਾ ਕੈਸ਼ ਹੈਗਾ ਸਾਰਾ ਪਾ ਕੇ ਇਹ ਸਾਡਾ ਦੋ ਬੇਟੀਆਂ ਤੇ ਉਹਨਾਂ ਦਾ ਹੀ ਬਣਾਇਆ ਸੀਗਾ ਤੇ ਸਾਡੇ ਵਿਆਹ ਦਾ ਵੀਗਾ ਅਜ ਤੋਂ 25 ਸਾਲ ਪਹਿਲਾਂ 24 ਸਾਲ ਪਹਿਲਾਂ ਦਾ ਵਿਆਹ ਦਾ ਜਿੰਨਾ ਵੀ ਸੋਨਾ ਸੀ ਉਹ ਸਾਰਾ ਇੱਥੇ ਹੀ ਪਿਆ ਸੀਗਾ। ਕੁੱਲ ਮਿਲਾ ਕੇ ਸਾਰਾ ਇਹ ਐਸਟੀਮੀਟਰ ਲਾਈ ਹੈ ਲਗਭਗ 35 ਲੱਖ ਪਲੱਸ ਦਾ ਨੁਕਸਾਨ ਹੈ। ਕੈਸ਼ ਇਨ ਹੈਟ। ਕੈਸ਼ 48 ਲੱਖ ਸੀ ਜੀ। ਇਹ ਮਾਤਾ ਤੇ ਲਖਣ ਦੇ ਵੀ ਗਏ ਸੀ ਆਪਾਂ। ਇਹ ਤਾਂ ਸ਼ੱਕਾ ਤਾਂ ਸ਼ੱਕ ਦੇ ਬਾਰੇ ਮਣੀ ਸਮਝ ਤੋਂ ਬਾਹਰ ਐ ਸਾਰਾ ਕੁਝ ਕੁਝ ਸਮਝ ਨਹੀਂ ਲੱਗਦੀ ਭਾਈ। ਕਿਹੜਾ ਮੋਹਲਾ ਪੈਂਦਾ ਹੈ? ਬਿਜਾਜਾਂ ਗਲੀ ਪਾਂਦਿਆਂ ਚੌਂਕ ਬਟਾਲਾ। ਇਹ ਥੱਲੇ ਉਹਦੇ ਸਾਡਾ ਜਿਹੜਾ ਮੇਨ ਵੇ ਬੂਹਾ ਹੈਗਾ ਉੱਥੋਂ ਦੇ ਆਏ ਨੇਗੇ। ਜੀ ਉੱਪਰਲਾ ਬੂਹਾ ਟੁੱਟਿਆ ਦਾ ਮਤਲਬ ਬਾਹਰੋਂ ਕਿਸੇ ਪਾਸਿਓਂ ਹੀ ਆਇਆ ਹੈ। ਕੋਈ ਸੀਸੀਟੀਵੀ ਵੀਡੀਓ ਦੇਖੀ? ਸੀਸੀਟੀਵੀ ਵੀਡੀਓ ਕੋਈ ਨਹੀਂ ਦੇਖੀਏ ਜੀ ਤਾਂ ਆਪਾਂ। ਕੰਪਲੀਟ ਕੰਪਲੀਟ ਬੁਲਸ ਵਾਲਾ ਨੂੰ ਕੀਤੀ ਸੀਗੀ ਤਾਂ ਉਹ ਆ ਕੇ ਇਹ ਸਾਰਾ ਲਿਖ ਕੇ ਲੈ ਗਏ ਸਾਰਾ ਕੁਝ ਇਹਦਾ ਥਾਣਾ ਕਿਹਦਾ ਸਿਟੀ ਦਾਣਾ ਸਹੀ ਪੰਗਿਆ ਜਗ ਦੇ ਬੁਜਾਰਜਾ ਦੇ ਲਈ ਨਾਮ ਜੀ ਨੀਤੂ ਚੋਰੀ ਹੋ ਗਈ ਸਾਡੇ ਘਰ ਦੇ ਵਿੱਚ ਸਭ ਕੁਝ ਚੁੱਕ ਲੈ ਗਏ ਨੇ ਕੀ ਕੀ ਗਿਆ ਸੋਨੇ ਦੀ ਸੋਨਾ ਵੀ ਸਾਰਾ ਲੈ ਗਏ ਚਾਂਦੀ ਵੀ ਲੈ ਗਏ ਕੈਸ਼ ਵੀ ਲੈ ਗਏ ਸਾਰਾ ਇਵਨ ਕਿ ਬੱਚਿਆਂ ਦੇ ਗੁਲਖਾਂ ਦੇ ਪੈਸੇ ਦੇ ਵੀ ਲੈ ਗਏ ਹੈ ਲਗਭਗ 35-40 ਲੱਖ ਦਾ ਨੁਕਸਾਨ ਹੋ ਗਿਆ ਕੀ ਕੀ ਗਿਆ ਈ ਵੈਸ਼ਨ ਦੇ ਵੀ ਗਏ ਤੁਸੀਂ ਹਾਂ ਅਸੀਂ 7:30 ਵਜੇ ਜਦੋਂ ਸੋਮਵਾਰ ਘਰ ਆਏ ਤਾਂ ਸਾਨੂੰ ਪਤਾ ਲੱਗਾ ਸਭ ਕੁਝ ਖਿਲਰਿਆ ਹੋਇਆ ਹੈ ਕੈਸ਼ ਕਿ ਕੈਸ਼ 4:30 5 ਲੱਖ ਸੀ ਬਾਕੀ ਹੈ ਨਹੀਂ ਹਾਂਜੀ ਉਸ ਬਣ ਗਈ ਸੀ ਹਾਂਜੀ ਕਿ ਦਿੱਤੀ ਹੈ ਨਾਮ ਤੁਹਾਡਾ ਦਿਨੇਸ਼ ਖੋਸਲਾ ਸਰ ਅੱਜ ਕੀ ਕਰ ਰਹੇ ਹੋ ਸਰ ਮੇਰੀ ਇਹ ਬਾੜ ਦੇ ਵਿੱਚ ਘਰ ਪੈਂਦਾ ਦੇਖੋ ਮੱਲਿਆਂ ਦੇ ਵਿੱਚ ਘਰ ਹੈ ਪਰ ਫਿਰ ਵੀ ਇਹੋ ਜੀ ਘਟਨਾਵਾਂ ਕਿ ਉਹਨਾਂ ਦੇ ਵਿਚਾਰਿਆਂ ਦਾ ਸਾਰਾ ਹੀ ਕੁਝ ਘਰ ਦੇ ਵਿੱਚ ਲੁੱਟ ਖੋ ਗਿਆ। ਮਤਲਬ ਕਿ 2 ਦਿਨ ਵਾਸਤੇ ਵੀ ਘਰ ਕੋਈ ਜਾ ਰਿਹਾ ਤੇ ਅੱਜ ਸੇਪ ਨਹੀਂ ਹੈਗਾ। ਕੋਈ ਘਰਾਂ ਤੋਂ ਕੋਈ ਰਸਤਾ ਨਹੀਂ ਕੋਈ ਸਿਰਫ ਇੱਕ ਨਾਲ ਦੇ ਬੰਨੇ ਖੋਲਾ ਪੈਂਦਾ ਵਾ। ਸਾਨੂੰ ਇਹ ਹੀ ਸ਼ੱਕ ਲੱਗ ਰਿਹਾ ਕਿ ਨਾਲ ਦੇ ਖੋਲੇ ਤੋਂ ਲੋਕੀ ਜਿਹੜੇ ਆ ਕੋਈ ਇਧਰ ਉਹਨਾਂ ਦੇ ਘਰ ਅੰਦਰ ਵੜਿਆ। ਕਿਉਂਕਿ ਉੱਪਰ ਦਾ ਦਰਵਾਜ਼ਾ ਵੀ ਦੇਖਿਆ ਗਿਆ ਉਹ ਤੋੜਿਆ ਰਿਹਾ ਵਾ। ਤੇ ਅੰਦਰ ਆ ਕੇ ਉਹਨਾਂ ਦਾ ਕਾਫੀ ਕੈਸ਼ ਜੁਐਲਰੀ ਜੋ ਬੱਚਿਆਂ ਵਾਸਤੇ ਵੀ ਕਿਉਂਕਿ ਬੱਚੇ ਸਿਆਣੇ ਹੋ ਗਏ ਕੁੜੀਆਂ ਉਹਨਾਂ ਦੀਆਂ ਉਹਨਾਂ ਨੇ ਕੈਸ਼ ਜੁਐਲਰੀ ਕੀਤੀ ਦੀ ਸੀ ਉਹ ਸਾਰਾ ਕੁਝ ਹੀ ਲੁੱਟ ਕੋ ਹੋ ਗਈ ਵਿਚਾਰਿਆਂ ਦਾ ਬਹੁਤ ਬੁਰਾ ਹਾਲ ਹੈ ਮੈਂ ਤੇ ਤੁਹਾਡੇ ਮਾਦਨ ਤੋਂ ਵੀ ਐਸਐਸਪੀ ਸਾਹਿਬ ਨੂੰ ਵੀ ਅਪੀਲ ਹੀ ਕਰਾਂਗਾ ਦੇਖੋ ਕਿ ਇੱਥੇ ਲਾਗੇ ਛਾਗੇ ਜੇ ਕੀ ਕਿਨਾ ਹੱਟ ਮੱਲੇ ਮੇਰਾ ਨਾਲ ਦਾ ਘਰ ਹੈ ਬਿਲਕੁਲ ਇੰਨਾ ਦੇ ਸਾਨੂੰ ਵੀ ਨਹੀਂ ਪਤਾ ਕਿ ਗਏ ਦੇ ਜੇ ਕੀ ਹੈ ਕਿ ਲੈ ਵੀ ਕਿ ਰੋੜਾ ਪਿਆਦਾ ਕੁਛ ਕੁਛ ਆ ਵੀ ਨਹੀਂ ਹੈ ਕਿੰਨੇ ਵੇਲੇ ਬਾਅਦ ਦਾ ਖਤਰਾ ਨਹੀਂ ਸਰ ਹੁਣ ਦੇਖ ਰਹੇ ਆ ਕਿਉਂਕਿ 2 ਦਿਨ ਦਾ ਗੈਪ ਆ ਉਹਨੂੰ ਕੋਈ ਲਾਗੇ ਛਾਗੇ ਅਗਰ ਕੋਈ ਸੀਸੀਟੀਵੀ ਚ ਕੋਈ ਐਕਸਪੈਕਟਿਡ ਬੰਦਾ ਦਿਖਦਾ ਉਹਦੇ ਚ ਦੇਖਣ ਦੀ ਕੋਸ਼ਿਸ਼ ਕਰ ਰਹੇ ਆ ਕਿ ਕੋਈ ਲੱਭੇ ਕਿਸੇ ਤਰੀਕੇ ਕੇ ਕਿਹੜਾ